ਅੰਮ੍ਰਿਤਸਰ ਭੰਡਾਰੀ ਪੁਲ ਦੇ ਉੱਤੇ ਵਾਲਮੀਕੀ ਸਮਾਜ ਵੱਲੋਂ ਕੀਤਾ ਜਾ ਰਿਹਾ ਹੈ ਧਰਨਾ ਪ੍ਰਦਰਸ਼ਨ। ਕੁਝ ਦਿਨ ਪਹਿਲਾਂ ਹੀ ਵਾਲਮੀਕੀ ਤੀਰਥ ਦੇ ਵਿੱਚ ਹੋਈ ਸੀ ਬੇਅਦਬੀ। ਵਾਲਮੀਕੀ ਸਮਾਜ ਦਾ ਕਹਿਣਾ ਹੈ ਕਿ ਬੇਅਦਬੀ ਕੀਤੀ ਗਈ ਹੈ ਅਤੇ ਜਿਨ੍ਹਾਂ ਵੱਲੋਂ ਬੇਅਦਬੀ ਕੀਤੀ ਗਈ ਹੈ, ਉਹਨਾਂ ਉੱਤੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਸ ਨੂੰ ਲੈ ਕੇ ਹੀ ਅੱਜ ਵਾਲਮੀਕੀ ਸਮਾਜ ਦੇ ਲੋਕਾਂ ਵੱਲੋਂ ਭੰਡਾਰੀ ਪੁਲ ਜਾਮ ਕਰ ਦਿੱਤਾ ਗਿਆ ਹੈ ਅਤੇ ਮੰਗ ਰੱਖੀ ਹੈ, ਜਿੰਨੀ ਦੇਰ ਤੱਕ ਉਹਨਾਂ ਉੱਤੇ ਕਾਰਵਾਈ ਨਹੀਂ ਹੋਏਗੀ, ਧਰਨਾ ਪ੍ਰਦਰਸ਼ਨ ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਅੱਜ ਦਿਨ ਬੁੱਧਵਾਰ ਉਨੱਤੀ ਤਰੀਕ, ਸਮਾਂ ਤਕਰੀਬਨ ਗਿਆਰਾਂ ਵੱਜ ਕੇ ਦਸ ਮਿੰਟ ਦੀਆਂ ਇਹ ਤਸਵੀਰਾਂ ਨੇ। ਆਓ ਸੁਣਾਉਂਦੇ ਹਾਂ ਕੀ ਕਹਿਣਾ ਹੈ। ਹਾਂਜੀ, ਆਪਣਾ ਨਾਮ ਦੱਸ ਕੇ ਜੀ, ਕਿਹੜੀ ਜਗ੍ਹਾ ਤੇ ਧਰਨਾ ਕੀਤਾ ਜਾ ਰਿਹਾ ਤੇ ਕਿਉਂ ਕੀਤਾ ਜਾ ਰਿਹਾ ਹੈ?
ਮੇਰਾ ਨਾਮ ਸ਼ਸ਼ੀ ਗਿੱਲ ਹੈ ਜੀ ਔਰ ਮੈਂ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਪੰਜਾਬ ਪ੍ਰਧਾਨ ਹਾਂ। ਔਰ ਅੱਜ ਜਿਹੜਾ ਧਰਮ ਯੁੱਧ ਮੋਰਚੇ ਵੱਲੋਂ ਇਹ ਭਗਵਾਨ ਵਾਲਮੀਕੀ ਤੀਰਥ ਧਰਮ ਯੁੱਧ ਮੋਰਚਾ ਇੱਕ ਮੰਚ ਬਣਾਇਆ ਗਿਆ, ਉਹਦੇ ਮਾਧਿਅਮ ਤੋਂ ਸਾਰੇ ਸੰਗਠਨਾਂ ਦਾ ਸਮਰਥਨ ਲੈ ਕੇ ਇਹ ਅੱਜ ਭੰਡਾਰੀ ਪੁਲ ਜਾਮ ਕੀਤਾ ਗਿਆ ਆ। ਉਹ ਇਹ ਕਾਰਨ ਹੈ ਕਿ ਓਮ ਪ੍ਰਕਾਸ਼ ਗੱਬਰ ਨੇ ਸਤਾਈ ਤਰੀਕ ਵਾਲਾ ਦਿਨ ਲੋਕਾਂ ਨੂੰ ਵਰਗਲਾ ਕੇ ਪਾਵਨ ਵਾਲਮੀਕੀ ਤੀਰਥ ਦੀ ਪਵਿੱਤਰਤਾ ਨੂੰ ਭੰਗ ਕੀਤਾ। ਉੱਥੇ ਬੇਅਦਬੀ ਦੇ ਨਾਲ, ਹਥਿਆਰਾਂ ਦੇ ਨਾਲ ਝੰਡੇ ਦੀ ਜਿਹੜਾ ਝੰਡਾ ਚੜਾਇਆ, ਉਹ ਪੂਰਾ ਸਮਾਜ ਨਹੀਂ ਮੰਨਦਾ ਉਸ ਚੀਜ਼ ਨੂੰ। ਸਮਾਜ ਦੀ ਸਹਿਮਤੀ ਤੋਂ ਬਿਨਾਂ ਕੋਈ ਵੀ ਜਿਹੜਾ ਨਿਰਣੇ ਆ, ਉਹ ਸਾਡੇ ਸੰਗਠਨਾਂ ਨੂੰ ਨਹੀਂ ਮਨਜ਼ੂਰ। ਜੇਕਰ ਸੰਗਠਨਾਂ ਦੀ ਮਨਜ਼ੂਰੀ ਹੋਊਗੀ ਤੇ ਉੱਥੇ ਝੰਡਾ ਚੜੂਗਾ। ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕੀਤੀ ਆ, ਉਨੀ ਦੇਰ ਤੱਕ ਭੰਡਾਰੀ ਪੁਲ ਜਾਮ ਰਹੂਗਾ ਜਿੰਨੀ ਦੇਰ ਤੱਕ ਝੰਡਾ ਨਹੀਂ ਉਤਰੂਗਾ ਔਰ ਉਹਦੇ ਨਾਲ ਜਿਹੜੇ ਵਿਅਕਤੀਆਂ ਨੇ ਉੱਥੇ ਬੇਅਦਬੀ ਕੀਤੀ ਆ, ਉਹਨਾਂ ਤੇ ਪਰਚਾ ਨਹੀਂ ਹੋਊਗਾ, ਉਨੀ ਦੇਰ ਤੱਕ ਇਹ ਚੱਲਦਾ ਰਹੂਗਾ ਜੀ।
ਬੇਅਦਬੀ ਕਿਹਦੇ ਵੱਲੋਂ ਕੀਤੀ ਗਈ ਤੇ ਕਿਸ ਤਰ੍ਹਾਂ ਦੀ ਬੇਅਦਬੀ?
ਇਹ ਓਮ ਪ੍ਰਕਾਸ਼ ਗੱਬਰ ਦੇ ਨਾਲ ਸੇਵਕਨਾਥ ਹੈ ਇੱਕ ਬਾਬਾ, ਉਹਨੇ ਇਹ ਸਾਰੀ ਜਿਹੜੀ ਲੀਲਾ ਰਚੀ ਹੈ, ਉਹ ਸ਼ੜਯੰਤਰ ਰਚਿਆ। ਇਹਨਾਂ ਨੇ ਅ, ਜਾਣ ਬੁੱਝ ਕੇ ਉੱਥੇ ਇਸ ਮੁੱਦੇ ਨੂੰ ਉਠਾ ਕੇ ਸ਼ਰਾਈਨ ਬੋਰਡ ਜਿਹੜਾ ਕਿ ਸਰਕਾਰੀ ਉੱਥੇ ਬਣਿਆ ਪਿਆ ਵਾ, ਜਿਹਦੇ ਚੇਅਰਮੈਨ ਮੁੱਖ ਮੰਤਰੀ ਆ, ਮੁੱਖ ਮੰਤਰੀ ਓਮ ਉਹ ਜਿਹੜਾ ਭਗਵੰਤ ਮਾਨ ਹੈ, ਉਹਨੂੰ ਸ਼ਰਮ ਚਾਹੀਦੀ ਆ ਕਿ ਕਮ ਸੇ ਕਮ ਜਿੱਥੇ ਤੂੰ ਚੇਅਰਮੈਨ ਆ, ਉੱਥੇ ਜਬਰਨ ਕੋਈ ਝੰਡਾ ਚੜਾ ਜੇ, ਜਬਰਨ ਕੋਈ ਬੇਅਦਬੀ ਕਰ ਜੇ, ਉਹ ਤੇ ਤੁਸੀਂ ਐਕਸ਼ਨ ਨਹੀਂ ਲੈ ਰਹੇ। ਇਹ ਫੇਲੀਅਰ ਹੈ ਸਰਕਾਰ। ਅਸੀਂ ਇਹ ਸਰਕਾਰ ਨੂੰ ਮੰਗ ਕਰਾਂਗੇ ਕਿ ਜਾਂ ਤੇ ਅਸਤੀਫਾ ਦੇ ਦਿਓ ਤੇ ਜਾਂ ਇਦਾਂ ਦੀਆਂ ਬੇਅਦਬੀਆਂ ਰੋਕੋ।
ਜਿਹੜਾ ਧਰਨਾ ਹੈ ਕਿੰਨੀ ਦੇਰ ਚੱਲੇਗਾ ਤੇ ਕਿੰਨੀਆਂ ਜਥੇਬੰਦੀਆਂ ਪਹੁੰਚ ਰਹੀਆਂ?
ਇਹ ਤਕਰੀਬਨ ਅਮਰੀ ਅ, ਪੰਜਾਬ ਦੀਆਂ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਨੇ, ਉਹ ਸਾਰੀਆਂ ਨੂੰ ਇਹ ਇੱਥੇ ਸਹਿਮਤੀ ਆ, ਚਾਹੇ ਉਹ ਚਰੰਗਾ ਆ, ਚਾਹੇ ਉਹ ਅਸਮਾਨੀ ਆ, ਚਾਹੇ ਉਹ ਭਗਵਾਂ ਆ, ਚਾਹੇ ਉਹ ਲਾਲ ਆ, ਸਾਰਿਆਂ ਦਾ ਸਮਰਥਨ ਆ ਇਸ ਸੰਗਠਨ ਨੂੰ। ਔਰ ਇਹ ਧਰਨਾ ਉਦੋਂ ਤੱਕ ਚੱਲੂਗਾ ਜਦੋਂ ਤੱਕ ਸਾਡੇ ਬੁੱਧੀਜੀਵੀ ਫੈਸਲਾ ਨਹੀਂ ਲੈਣਗੇ ਕੋਈ।